ਬਹੁਤ ਬਹੁਤ ਦੇਣਾ।
ਆਗਮ ਫੜੀ ਮੇਰੇ ਪਾਪਾ ਦਾ।
ਜੋ ਪਹਿਲੀ ਸ਼ੋਭਾ ਯਾਤਰਾ ਤੁਸੀਂ ਅੰਮ੍ਰਿਤਸਰ ਦੇ ਵਿੱਚ ਕੱਢ ਰਹੇ ਹੋ ਗੋਲਡਨ ਗੇਟ ਤੋਂ, ਮੈਂ ਚਾਹੁੰਦਾ ਵੀ ਪਰਮੇਸ਼ਵਰ ਤੁਹਾਡੇ ਉੱਪਰ ਦਇਆ ਕਰੇ, ਕਿਰਪਾ ਕਰੇ, ਦੁਨੀਆ ਦੀ ਹਰ ਖੁਸ਼ੀ ਤੁਹਾਨੂੰ ਮਿਲੇ ਔਰ ਇੱਦਾਂ ਹੀ ਤੁਸੀਂ ਹਰ ਵਾਰ ਇਹ ਸਾਲ ਇੱਦਾਂ ਮਨਾਉਂਦੇ ਰਹੋ।
ਅਗਮ ਫੜੀ।
ਸੋ
ਜ਼ੋਰਦਾਰ ਤਾਲੀਆਂ।
ਸਾਡੇ ਲਈ ਬਹੁਤ ਵੱਡੀ ਗੱਲ ਆ ਕਿ ਅੱਜ ਨੌਜਵਾਨ ਜਿਹੜੇ ਨੇ ਉਹ ਪਰਮੇਸ਼ਵਰ ਦੀ ਸੇਵਾ ਦੇ ਵਿੱਚ ਆ ਰਹੇ ਨੇ। ਨੌਜਵਾਨ ਜਿਹੜੇ ਨੇ ਸਮਾਜ ਦੀ ਰੀੜ੍ਹ ਦੀ ਹੱਡੀ ਆ ਔਰ ਨਵਜੋਤ ਜੀ, ਤੁਹਾਨੂੰ ਪਰਮੇਸ਼ਵਰ ਨੇ ਕੰਮਾਂ ਲਈ ਚੁਣਿਆ ਵਾ। ਮਾਈਨੋਰਟੀ ਕਮਿਸ਼ਨ ਦਾ ਚੇਅਰਮੈਨ ਹੋਣ ਦੇ ਨਾਤੇ ਮੈਂ ਤੁਹਾਡੇ ਨਾਲ ਆ। ਜਿੱਥੇ ਵੀ ਕਿਤੇ ਤੁਹਾਨੂੰ ਮੇਰੀ ਲੋੜ ਹੋਵੇ, ਤੁਸੀਂ ਮੈਨੂੰ ਆਵਾਜ਼ ਦਿਓ, ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਔਰ ਅੰਕੁਰ ਮਿਨਿਸਟਰੀ, ਆਮਰਾ church, global Christian action committee ਤੁਹਾਡੇ ਨਾਲ ਆ। ਜਿੱਥੇ ਵੀ ਕਿਤੇ ਤੁਸੀਂ ਸਾਨੂੰ ਆਵਾਜ਼ ਦਿਓਗੇ, ਅਸੀਂ ਤਤਪਰ ਤਿਆਰ ਹਾਂ ਤੁਹਾਡੀ ਮਦਦ ਕਰਨ ਨੂੰ। ਸੋ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ। ਸਾਰੇ ਮੇਰੇ ਵੱਲੋਂ ਜੈ ਮਸੀਹ।
ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਜੈ ਮਸੀਹ ਦੀ। ਸੋ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਇਸ ਸੁੰਦਰ ਸਮੇਂ ਦੇ ਲਈ। ਸੋ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਸਭ ਨੂੰ ਕਿ ਇੰਟਰਨੈਸ਼ਨਲ ਕ੍ਰਿਸ਼ਚਨ ਵੈਲਫੇਅਰ ਮਿਸ਼ਨ ਰਜਿਸਟਰਡ ਦੇ ਵੱਲੋਂ ਅੱਜ ਪਹਿਲੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਉਹ ਗੋਲਡਨ ਗੇਟ ਤੋਂ ਜਿਹੜੀ ਕੱਢਣ ਕੱਢੀ ਜਾ ਰਹੀ। ਖੁਦਾ ਦੇ ਪਰਮੇਸ਼ਰ ਦੇ ਆਦਰ ਯੋਗ ਦਾਸ ਨੇ, ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ, ਕ੍ਰਿਸਚੀਅਨ ਲੀਡਰ, ਪੋਲੀਟੀਕਲ ਲੀਡਰ, ਅਸੀਂ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਮੇਰੇ ਵੱਡੇ ਭਰਾ ਚੇਅਰਮੈਨ ਜਤਿੰਦਰ ਮਸੀਹ ਗੌਰਵ ਜੀ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਜਗ੍ਹਾ ਤੇ ਪਹੁੰਚੇ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਮੇਰੇ ਵੱਡੇ ਭਰਾ ਔਰ ਜਸਪਾਲ ਮਸੀਹ ਜੀ, ਪ੍ਰਧਾਨ ਚੇਅਰਮੈਨ ਕ੍ਰਿਸਚੀਅਨ ਸਮਾਜ ਮੋਰਚਾ ਤੋਂ, ਜੋ ਇਸ ਸ਼ੋਭਾ ਯਾਤਰਾ ਦੇ ਵਿੱਚ ਅਗਵਾਈ ਕਰਨ ਦੇ ਲਈ ਇਸ ਜਗ੍ਹਾ ਦੇ ਉੱਤੇ ਪਹੁੰਚੇ ਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਧਾਨ ਜੀ ਦਾ ਵੀ ਸਵਾਗਤ ਕਰਦੇ ਹਾਂ। ਈਸਾ ਦਾਸ ਮੋਦੀ ਜੀ ਪ੍ਰਧਾਨ ਜੀ ਸਾਡੇ ਵਿੱਚ ਪਹੁੰਚੇ ਆ, ਅ, ਜੋ ਮਿਨੋਰਟੀ ਦੇ ਸਾਬਕਾ ਅ, ਜੋ ਡਾਕਟਰ ਸੁਭਾਸ਼ ਖੋਬਾ ਜੀ ਸਾਡੇ ਵਿੱਚ ਪਹੁੰਚੇ ਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅ, ਔਰ ਹੋਰ ਵੀ ਅ, ਸਾਰੇ ਹੀ ਪਾਸਟਰ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸੋ ਅੱਜ ਦੀ ਇਹ ਅ, ਜੋ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਗੋਲਡਨ ਗੇਟ ਤੋਂ ਕੱਢੀ ਜਾ ਰਹੀ ਆ, ਅਸੀਂ ਸ਼ਾਂਤੀ ਦਾ ਪੈਗਾਮ, ਸ਼ਾਂਤੀ ਦਾ ਮੈਸੇਜ ਸਭ ਨੂੰ ਦਿੰਦੇ ਆ ਕਿ ਯੀਸ਼ੂ ਮਸੀਹ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਇਸ ਧਰਤੀ ਦੇ ਉੱਤੇ ਆਏ ਔਰ ਉਹਨਾਂ ਦਾ ਆਉਣ ਦਾ ਜਿਹੜਾ ਮੇਨ ਮਕਸਦ ਸੀ ਉਹ ਸੀ ਪਾਪ ਦੀ ਗੁਲਾਮੀ ਤੋਂ ਆਜ਼ਾਦ ਹੋਣਾ ਤੇ ਇੱਕ ਵੱਡੇ ਛੁਟਕਾਰੇ ਦਾ ਕਾਰਨ ਔਰ ਮੁਕਤੀ ਦਾਤਾ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਇਸ ਧਰਤੀ ਦੇ ਉੱਤੇ ਆਇਆ ਕਿ ਲੂਕਾ ਦੋ ਗਿਆਰਾਂ ਦੇ ਵਿੱਚ ਲਿਖਿਆ ਕਿ ਭਾਈ ਵੇਖੋ, ਤੁਹਾਡੇ ਲਈ ਇੱਕ ਮੁਕਤੀ ਦਾਤਾ ਪੈਦਾ ਹੋਇਆ ਜਿਹੜਾ ਮਸੀਹ ਪ੍ਰਭੂ ਆਏ। ਤੁਹਾਡੇ ਲਈ ਆਸ ਜਾਗੀ ਆ।
ਕਿ ਜੇਕਰ ਤੁਸੀਂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰੋਗੇ, ਨਾਸ਼ ਨਹੀਂ ਹੋਵੋਗੇ, ਸਗੋਂ ਸਦਾ ਦਾ ਜੀਵਨ ਪਾਓਗੇ। ਔਰ ਬਾਕੀ ਅ, ਸਮਾਂ ਜਿਹੜਾ ਸੀ ਸਾਡੇ ਮਿਨੋਰਟੀ ਦੇ ਚੇਅਰਮੈਨ ਜਤਿੰਦਰ ਮਸੀਹ ਗੌਰਵ ਜੀ ਆ, ਉਹ ਉਹ ਸਮਾਂ ਸਾਂਝਾ ਕਰਨ।
ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਪ੍ਰਭੂ ਨੇ ਅੱਜ ਦਾ ਦਿਨ ਦਿਖਾਇਆ ਔਰ ਸਾਡੇ ਵਿੱਚ ਸਾਡੇ ਅ, ਨਵਜੋਤ ਗਿੱਲ ਜੀ, ਜੋ ਪਰਮੇਸ਼ਰ ਦੇ ਦਾਸ ਵੀ ਨੇ ਔਰ ਮੀਡੀਆ ਚੈਨਲ ਨੂੰ ਵੀ ਹੈਂਡਲ ਕਰਦੇ ਨੇ ਔਰ Sach Di Awaaz Channel ਬਹੁਤ ਵਧੀਆ ਇਹਨਾਂ ਦਾ ਚੱਲਦਾ। ਔਰ ਇਹਨਾਂ ਵੱਲੋਂ ਜੋ ਅੱਜ ਅ, ਨਿਊ ਅੰਮ੍ਰਿਤਸਰ ਦੇ ਵਿੱਚ ਜੋ ਪਹਿਲੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਇਸ ਗੱਲ ਦੀ ਉਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦੇਣਾ। ਔਰ ਮੇਰੇ ਨਾਲ ਸਾਡੇ ਵੱਡੇ ਭਰਾ ਜਸਪਾਲ ਮਸੀਹ ਜੀ ਪਹੁੰਚੇ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਸੁਭਾਸ਼ ਗਰੋਵਰ ਜੀ ਪਹੁੰਚੇ ਨੇ, ਇਹਨਾਂ ਦਾ ਧੰਨਵਾਦ ਕਰਦਾ। ਈਸਾ ਦਾਸ ਟੋਨੀ ਜੀ ਦਾ ਔਰ ਸਾਡੇ ਪੂਰਨ ਸਫਰੀ ਜੀ ਦਾ ਔਰ ਅ, ਜਿੰਨੇ ਵੀ ਹੋਰ ਪਰਮੇਸ਼ਵਰ ਦੇ ਦਾਸ ਔਰ ਦਾਸੀ ਜਗ੍ਹਾ ਤੇ ਪਹੁੰਚੇ ਨੇ, ਪਾਸਟਰ ਪ੍ਰਹਲਾਦ ਗਿੱਲ ਜੀ ਔਰ ਹੋਰ ਵੀ ਜਿੰਨੇ ਪਰਮੇਸ਼ਵਰ ਦੇ ਦਾਸ ਇਸ ਜਗ੍ਹਾ ਤੇ ਪਹੁੰਚੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਔਰ ਅੱਜ ਦੇ ਦਿਨ ਦੀ ਬਹੁਤ ਬਹੁਤ ਜ਼ਿਆਦਾ ਸਾਰਿਆਂ ਨੂੰ ਮੁਬਾਰਕਬਾਦ ਦੇਣਾ। ਸਾਰੇ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਸੋ ਸਾਡੇ ਵਿੱਚ ਪ੍ਰਧਾਨ ਜਸਪਾਲ ਜੀ ਪਹੁੰਚੇ ਆ। ਮੈਂ ਚਾਹੁੰਦਾ ਕਿ ਦੋ ਦੋ ਸ਼ਬਦ ਉਹ ਵੀ ਇਸ ਜਗ੍ਹਾ ਤੇ ਸਾਂਝੇ ਕਰਨ। ਗੁਰਸੇਵਕ ਗਿੱਲ ਜੀ।
ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕੇ ਨਾਮ ਕੀ। ਬਹੁਤ ਹੀ ਸਤਿਕਾਰਯੋਗ ਸਾਡੇ ਬਿਸ਼ਪ ਸੀ ਐਲ ਚਾਰਲਸ ਜੀ ਔਰ ਵੀ ਸਾਡੇ ਸਤਿਕਾਰਯੋਗ ਪੰਜਾਬ ਸਰਕਾਰ ਦੇ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਮੇਰੇ ਵੀਰ ਜਤਿੰਦਰ ਮਸੀਹ ਗੌਰਵ ਜੀ ਔਰ ਸਾਡੇ ਐਕਸ ਮੈਂਬਰ ਸੁਭਾਸ਼ ਮਸੀਹ ਥੋਬਾ ਜੀ, ਕ੍ਰਿਸਚਨ ਭਲਾਈ ਦਲ ਤੋਂ ਸਾਡੇ ਚੇਅਰਮੈਨ ਸ਼੍ਰੀ ਪੂਰਨ ਸਫਰੀ ਜੀ, ਰਜੇਸ਼ ਗਿੱਲ ਜੀ ਔਰ ਇੰਟਰਨੈਸ਼ਨਲ ਮਿਸ਼ਨ ਜਿਹਨਾਂ ਵੱਲੋਂ ਅੱਜ ਪਹਿਲੀ ਸ਼ੋਭਾ ਯਾਤਰਾ ਕੱਢੀ ਜਾ ਰਹੀ, ਸਾਡੇ ਨਵਜੋਤ ਗਿੱਲ ਜੀ, ਉਹਨਾਂ ਦੀ ਪੂਰੀ ਟੀਮ, ਪਾਸਟਰ ਸੁਖਬੀਰ ਜੀ, ਪਾਸਟਰ ਜਗਪ੍ਰੀਤ ਜੀ ਔਰ ਸਾਡੇ ਉਹ ਸਾਡਾ ਪੰਜਾਬੀ ਮਿਨਿਸਟਰੀ ਦੇ ਪ੍ਰਧਾਨ ਗੁਰਸੇਵਕ ਗਿੱਲ ਜੀ, ਈਸਾ ਦਾਸ ਟੋਨੀ ਜੀ, ਰਜੇਸ਼ ਗਿੱਲ ਜੀ, ਪਾਸਟਰ ਹੈਪੀ ਜੀ, ਪਾਸਟਰ ਸੈਮਲ ਬਿੱਟੂ ਜੀ ਔਰ ਬਹੁਤ ਸਾਰੇ ਲੋਕ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਰੱਬ ਦੇ ਦਾਸ ਜਿਹੜੇ ਪਹੁੰਚੇ ਹੋਏ, ਸਾਡੇ ਕ੍ਰਿਸਚੀਅਨ ਲੀਡਰ ਜੋ ਸਾਡੇ ਪੋਲੀਟੀਕਲ ਵਿੰਗ ਦੇ ਲਗਾਏ ਗਏ ਆ, ਸਾਡੇ ਕੀ ਨਾਮ ਪਾਸਟਰ ਗੁਰਜੀਤ ਜੀ, ਆਏ ਹੋਏ ਸਮੁੱਚੇ ਸਾਰੇ ਰੱਬ ਦੇ ਦਾਸਾਂ ਨੂੰ ਔਰ ਮੇਰੀਆਂ ਮਾਤਾਵਾਂ ਔਰ ਭੈਣਾਂ ਨੂੰ ਅੱਜ ਦੇ ਦਿਨ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਵਾਂ। ਦਾਸ ਜਸਪਾਲ ਮਸੀਹ, ਸੰਸਥਾਪਕ ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਅੱਜ ਮੈਂ ਦਿਲ ਦੀ ਗਹਿਰਾਈਆਂ ਤੋਂ ਜਿਹੜਾ ਵਾ ਜੋ ਅੱਜ ਪਹਿਲੀ ਜੋ ਇੰਟਰਨੈਸ਼ਨਲ ਮਿਸ਼ਨ ਵੱਲੋਂ ਜੋ ਸਾਡੀ ਪਾਸਟਰ ਐਸੋਸੀਏਸ਼ਨ ਬਣੀ ਆ, ਅੱਜ ਜੋ ਗੋਲਡਨ ਗੇਟ ਤੋਂ ਪਹਿਲੀ ਜਿਹੜੀ ਆ ਕ੍ਰਿਸਮਸ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਕਿਉਂਕਿ ਦਸੰਬਰ ਦਾ ਮਹੀਨਾ ਇੱਕ ਤਰੀਕ ਤੋਂ ਪੂਰੀ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਜਨਮ ਦਿਹਾੜਾ ਜਿਹੜਾ ਮਨਾਉਣਾ ਸ਼ੁਰੂ ਹੋ ਜਾਂਦਾ ਵਾ ਔਰ ਦੁਨੀਆ ਭਰ ਤੇ ਮਨਾਇਆ ਜਾ ਰਿਹਾ ਵਾ, ਕਿਉਂਕਿ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਦੁਨੀਆ ਤੇ ਆਏ, ਉਹਨਾਂ ਨੇ ਮੁਕਤੀ ਦਾ ਜੋ ਪੈਗਾਮ ਦਿੱਤਾ, ਪਿਆਰ ਦਾ ਸੁਨੇਹਾ ਦਿੱਤਾ ਔਰ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਨਿਜਾਤ ਦਾ ਵਸੀਲਾ ਹੋਏ ਔਰ ਉਹਦੇ ਜਨਮ ਦਿਹਾੜੇ ਨੂੰ ਪੂਰੀ ਦੁਨੀਆ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਨਾਲ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਵਾ। ਉਹਦੇ ਤਹਿਤ ਅੱਜ ਸਾਡੇ ਜੋ ਪਾਸਟਰ ਨਵਜੋਤ ਗਿੱਲ ਜੀ, ਉਹਨਾਂ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕਰਕੇ ਕੱਲੇ ਕੱਲੇ ਚਰਚਾਂ 'ਚ ਜਾ ਕੇ ਪਾਸਟਰ ਸਾਹਿਬਾਨਾਂ ਨੂੰ ਸੁਨੇਹੇ ਲਾ ਕੇ ਜੋ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਤਾਂ ਕਿ ਦੁਨੀਆ ਤੇ ਅੰਮ੍ਰਿਤਸਰ ਦੇ ਲੋਕਾਂ ਨੂੰ ਜੋ ਪਿਆਰ ਦਾ ਸੁਨੇਹਾ ਦਿੱਤਾ ਜਾਵੇ, ਤਾਂ ਕਿ ਜੋ ਲੋਕ ਜੋ ਮਸੀਹ ਭਾਈਚਾਰੇ ਬਾਰੇ ਕੁਝ ਜੋ ਗਲਤ ਵਿਚਾਰਾਂ ਰੱਖਦੇ ਆ, ਉਹਨਾਂ ਨੂੰ ਸਮਝ ਲੱਗ ਸਕੇ ਕਿ ਪ੍ਰਭੂ ਯਿਸੂ ਮਸੀਹ ਕੋਈ ਧਰਮ ਬਣਾਉਣ ਨਹੀਂ ਆਏ, ਉਹ ਕੋਈ ਆਪਣਾ ਜਿਹੜਾ ਵਾ ਕੋਈ ਵੀ ਇਸ ਤਰ੍ਹਾਂ ਦਾ ਕੋਈ ਜਾਤੀ ਦਾ ਜਿਹੜਾ ਪ੍ਰਚਾਰ ਕਰਨੀ, ਉਹ ਸਭ ਦੇ ਲਈ ਕੁਰਬਾਨ ਹੋਇਆ, ਸਾਰਿਆਂ ਦਾ ਮੁਕਤੀ ਦਾਤਾ ਵਾ। ਅੱਜ ਉਹਦਾ ਸੰਦੇਸ਼ਾ ਦਿੰਦੇ ਹੋਏ ਸਾਰੀ ਸਮੁੱਚੀ ਟੀਮ ਜਿਹੜੀ ਆ ਅੱਜ ਵਧਾਈ ਦੇ ਰਹੀ ਅੰਮ੍ਰਿਤਸਰ ਦੀ ਧਰਤੀ ਤੇ ਔਰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈਆਂ, ਧੰਨਵਾਦ, ਜੈ ਮਸੀਹ।
ਨਾਲ ਤੋਰੀ ਜਾਵਾਂਗੇ। ਸੋ ਅੱਜ ਸਾਰੀ ਟੀਮ ਦੇ ਵੱਲੋਂ, ਇੰਟਰਨੈਸ਼ਨਲ ਕ੍ਰਿਸ਼ਚਨ ਵੈਲਫੇਅਰ ਮਿਸ਼ਨ ਵੱਲੋਂ ਪਹਿਲੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਉਹ ਗੋਲਡਨ ਗੇਟ ਤੋਂ ਜਿਹੜੀ ਆ ਕੱਢੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਗੱਡੀਆਂ ਦੇ ਵਿੱਚ, ਟਰੈਕਟਰ ਟਰਾਲੀਆਂ ਦੇ ਵਿੱਚ ਔਰ ਬੱਸਾਂ ਦੇ ਵਿੱਚ ਔਰ ਮੋਟਰਸਾਈਕਲਾਂ ਦੇ ਉੱਤੇ ਇੱਕ ਵੱਡੇ ਇਕੱਠ ਦੇ ਨਾਲ ਇਹ ਸ਼ੋਭਾ ਯਾਤਰਾ ਜਿਹੜੀ ਆ ਇਹ ਨਿਕਲ ਰਹੀ ਆ।
ਟ੍ਰੈਫਿਕ ਪ੍ਰਭਾਵਿਤ ਨਾ ਕਰੀਏ, ਸਾਈਡ ਤੇ ਹੋ ਜਾਈਏ। ਟ੍ਰੈਫਿਕ ਟ੍ਰੈਫਿਕ ਲੰਘਣ ਦਿਓ।
ਔਰ ਸਾਡਾ ਮੇਨ ਮਕਸਦ ਇਸ ਸ਼ੋਭਾ ਯਾਤਰਾ ਨੂੰ ਕੱਢਣ ਦਾ, ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਲੂਕਾ ਦੋ ਦੀ ਗਿਆਰਾਂ ਦੇ ਵਿੱਚ ਲਿਖਿਆ ਕਿ ਇੱਕ ਪ੍ਰਭੂ ਯੀਸ਼ੂ ਮਸੀਹ ਉਧਾਰਕਰਤਾ ਇਸ ਸੰਸਾਰ ਦੇ ਉੱਤੇ ਉਸਨੇ ਜਨਮ ਲਿਆ ਤਾਂ ਕਿ ਕੋਈ ਨਾਸ਼ ਨਾ ਹੋਵੇ, ਸਗੋਂ ਸਦੀਪਕ ਜੀਵਨ ਪਾਵੇ। ਅੱਜ ਜਿੰਨੇ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਨਗੇ, ਉਹਨੇ ਉਧਾਰ ਨੂੰ ਪਰਮੇਸ਼ਰ ਦੇ ਨੂੰ ਪਾ ਪਾਉਣਗੇ। ਉਹਨਾਂ ਲਈ ਯੀਸ਼ੂ ਮਸੀਹ ਦਾ ਕੰਮ ਧਰਮਾਂ ਦੇ ਵਿੱਚ ਪਾਉਣਾ ਨਹੀਂ, ਸਗੋਂ ਸ਼ਾਂਤੀ ਦਾ ਪ੍ਰਚਾਰ ਕਰਨਾ ਸੀ। ਸੋ ਧੰਨਵਾਦ ਹੈ ਪਰਮੇਸ਼ਰ ਦਾ। ਸਾਡੇ ਵਿਚਕਾਰ ਇਸ ਸਮੇਂ ਅ, ਉੱਘੇ ਆਗੂ ਸਭ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ ਔਰ ਸਾਰੀ ਇੰਟਰਨੈਸ਼ਨਲ ਕ੍ਰਿਸ਼ਚਨ ਵੈਲਫੇਅਰ ਮਿਸ਼ਨ ਦੀ ਸਮੁੱਚੀ ਟੀਮ ਇਸ ਜਗ੍ਹਾ ਦੇ ਉੱਤੇ ਅ, ਮੌਜੂਦ ਆ, ਪਹੁੰਚੀ ਆ। ਸੋ ਅਸੀਂ ਸਾਡੇ ਵਿਚਕਾਰ ਸੁਖਪਾਲ ਰਾਣਾ ਮਿਨਿਸਟਰੀ ਤੋਂ ਪ੍ਰਧਾਨ ਜੌਨ ਕੋਟਲੀ ਜੀ ਸਾਡੇ ਵਿਚਕਾਰ ਪਹੁੰਚੇ ਆ। ਮੈਂ ਚਾਹੁੰਦਾ ਕਿ ਦੋ ਸ਼ਬਦ ਇਸ ਜਗ੍ਹਾ ਦੇ ਉੱਤੇ ਉਹ ਵੀ ਸਾਂਝੇ ਕਰਨਗੇ।
ਹਾਲੇਲੂਇਆ।
ਤੁਹਾਨੂੰ ਮੈਂ ਕਿਹਾ ਕਿ ਮਾਈਕ ਨਹੀਂ ਦੇਣਾ ਇਹਨੂੰ, ਤੁਸੀਂ ਕਿਉਂ ਫੜਾਉਂਦੇ? ਮੇਰਾ ਨਾਮ ਲਓ ਯਾਰ।
ਹਾਲੇਲੂਇਆ।
ਮੈਂ ਆਪੇ ਕਰ ਲੂੰਗਾ ਯਾਰ।
ਸੋ ਅੱਜ ਬਹੁਤ ਹੀ ਹਰਸ਼ੋ ਹੁਲਾਸ ਦੇ ਨਾਲ ਇੰਟਰਨੈਸ਼ਨਲ ਕ੍ਰਿਸਚੀਅਨ ਫੈਲੋਸ਼ਿਪ ਵੱਲੋਂ ਪ੍ਰਭੂ ਯੀਸ਼ੂ ਮਸੀਹ ਦੇ ਆਗਮਨ ਦੀ, ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਬਹੁਤ ਹੀ ਭਾਰੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਅੱਜ ਆਰਗੇਨਾਈਜ਼ ਕੀਤੀ ਗਈ ਹੈ। ਸੋ ਮੈਂ ਦੱਸਣਾ ਚਾਹੁੰਦਾ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਿਹੜਾ ਜਨਮ ਦਿਹਾੜਾ ਆ, ਉਹ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਜਾਂ ਇਕੱਲੇ ਭਾਰਤ ਦੇ ਵਿੱਚ ਨਹੀਂ, ਬਲਕਿ ਪੂਰੀ ਦੁਨੀਆ, ਦੁਨੀਆ ਦੇ ਹਰ ਕੰਢੇ ਤੱਕ, ਜਿੱਥੇ ਤੱਕ ਧਰਤੀ ਦਾ ਜਿਹੜਾ ਸ਼ੋਰ ਹੈ, ਉੱਥੇ ਤੱਕ ਜਿਹੜਾ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਉਹ ਮਨਾਇਆ ਜਾਂਦਾ ਹੈ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਕਿਸੇ ਇੱਕ ਵਿਸ਼ੇਸ਼ ਜਾਤੀ ਵਾਸਤੇ ਨਹੀਂ ਸੀ ਆਏ, ਸਮੁੱਚੀ ਦੁਨੀਆ ਦਾ ਭਲਾ ਕਰਨ ਵਾਸਤੇ ਪੂਰੇ ਜਗਤ ਦਾ ਚਾਨਣ ਬਣ ਕੇ ਇਸ ਧਰਤੀ ਦੇ ਉੱਪਰ ਜਨਮ ਲਿਆ ਸੀ। ਸੋ ਤੁਸੀਂ ਦੇਖਦੇ ਹੋ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਅੱਜ ਜਿਹੜਾ ਆ ਇਸ ਚੀਜ਼ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੀ, ਕ੍ਰਿਸਮਸ ਦੀਆਂ, ਵੱਡੇ ਦਿਨ ਦੀਆਂ ਜਿਹੜੀਆਂ ਵਧਾਈਆਂ ਇੱਕ ਦੂਜੇ ਨੂੰ ਦਿੰਦੇ ਹੋ, ਹਰ ਇੱਕ ਘਰਾਂ ਦੇ ਅੰਦਰ ਇਸ ਕ੍ਰਿਸਮਸ ਨੂੰ ਸੈਲੀਬ੍ਰੇਟ ਕੀਤਾ ਜਾਂਦਾ। ਸੋ ਮੈਂ ਅੱਜ ਇਸ ਮੰਚ ਤੋਂ ਸਮੁੱਚੀ ਦੁਨੀਆ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਕੋਈ ਵੀ ਮਸੀਹੀ ਲੋਕਾਂ ਦੇ ਵਿੱਚ, ਬਾਈਬਲ ਦੇ ਵਿੱਚ, ਕ੍ਰਿਸਚੀਅਨਿਟੀ ਦੇ ਵਿੱਚ ਕੋਈ ਵੀ ਨਫ਼ਰਤ ਦੀ ਕੋਈ ਜਗ੍ਹਾ ਨਹੀਂ ਹੈ। ਸੋ ਜਿਹੜੇ ਲੋਕ ਧਰਮ ਦੀ ਰਾਜਨੀਤੀ ਕਰਕੇ ਨਫ਼ਰਤ ਪੈਦਾ ਕਰਦੇ ਨੇ, ਉਹਨਾਂ ਨੂੰ ਇਹ ਚੀਜ਼ ਤੋਂ ਬਾਜ਼ ਆਉਣਾ ਚਾਹੀਦਾ ਹੈ, ਕਿਉਂਕਿ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਦਾ ਜਿਹੜਾ ਜਨਮ ਦਿਹਾੜਾ ਹੈ, ਉਹ ਹਰੇਕ ਜਾਤਾਂ ਦੇ ਅੰਦਰ ਮਨਾਇਆ ਜਾਂਦਾ ਹੈ। ਸੋ ਅੱਜ ਦੀ ਇਸ ਵਿਸ਼ੇਸ਼ ਸ਼ੋਭਾ ਯਾਤਰਾ ਜਿਹੜੀ ਕਿ ਪਹਿਲੀ ਵਾਰੀ ਆਰਗੇਨਾਈਜ਼ ਕੀਤੀ ਗਈ ਹੈ ਪਾਸਟਰ ਨਵਜੋਤ ਜੀ ਵੱਲੋਂ, Sach Di Awaaz ਜਿਹੜਾ ਇਹ ਚੈਨਲ ਵੀ ਚਲਾਉਂਦੇ ਨੇ, ਸੋ ਮੈਂ ਅਪੋਸਟਲ ਪੌਲ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ, ਵਰਲਡ ਕ੍ਰਿਸਚੀਅਨ ਫੋਕਸ ਕਮੇਟੀ ਵੱਲੋਂ ਅੱਜ ਇਸ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਜਿਹੜੀ ਸ਼ੋਭਾ ਯਾਤਰਾ ਆਰਗੇਨਾਈਜ਼ ਕੀਤੀ ਗਈ ਹੈ, ਕੱਢੀ ਜਾ ਰਹੀ ਹੈ, ਲੱਖ ਲੱਖ ਵਧਾਈ ਪੇਸ਼ ਕਰਦਾ ਹੈ। ਪਰਮੇਸ਼ਵਰ ਕਰਕੇ ਕਰੇ ਕਿ ਇਹ ਜਿਹੜੀ ਆ ਇੰਟਰਨੈਸ਼ਨਲ ਫੈਲੋਸ਼ਿਪ, ਕ੍ਰਿਸਚੀਅਨ ਫੈਲੋਸ਼ਿਪ ਜਿਹੜੀ ਹੈ, ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਔਰ ਮੇਲ ਮਿਲਾਪ ਦਾ ਵਚਨ ਜਿਹੜਾ ਹਮੇਸ਼ਾ ਸ਼ੇਅਰ ਕਰਦੇ ਰਹੇ।
ਮੈਂ ਨਹੀਂ ਦੇਣਾ, ਮੈਨੂੰ ਪੁੱਛ ਕੇ ਦੇਣਾ ਹੀ, ਠੀਕ ਹੈ? ਮੈਂ ਦੱਸੂਗਾ ਕਿੰਨੇ ਦੇਣਾ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ। Thank you so much.
ਧੰਨਵਾਦ।